ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਆਪ ਦਰਸ਼ਨ ਕਰ ਰਹੇ ਹੋ ਗੁਰਦੁਆਰਾ ਸ੍ਰੀ ਬੁਰਜ ਸਾਹਿਬ ਧਾਰੀਵਾਲ, ਜ਼ਿਲ੍ਹਾ ਗੁਰਦਾਸਪੁਰ, ਜਿਸ ਇਮਾਰਤ ਦੀ ਤਿਆਰੀ ਲਗ ਨਵੀਂ ਇਮਾਰਤ ਜੋ ਬਣ ਰਹੀ ਸੀ, ਅੱਜ ਤੋਂ ਦਸ ਲਗਭਗ ਦਸ ਸਾਲ ਪਹਿਲਾਂ ਇਸ ਇਮਾਰਤ ਦੀ, ਜੋ ਨਵੀਂ ਇਮਾਰਤ ਬਣਨੀ ਸੀ, ਉਸ ਦੀ ਤਿਆਰੀ ਸ਼ੁਰੂ ਹੋਈ ਸੀ। ਸਤਿਗੁਰਾਂ ਨੇ ਮਿਹਰ ਕੀਤੀ ਆ, ਮੁਕੰਮਲ ਹੋਈ ਹੈ ਇਸ ਦੀ ਤਿਆਰੀ ਤੇ ਬਿਲਡਿੰਗ ਬਣ ਕੇ ਬਿਲਕੁਲ ਤਿਆਰ ਹੋ ਗਈ ਹੈ। ਇਸ ਇਮਾਰਤ ਵਿੱਚ ਕੱਲ੍ਹ ਨੂੰ, ਯਾਨੀ ਕਿ ਉਨੱਤੀ ਜੂਨ ਦੋ ਹਜ਼ਾਰ ਪੱਚੀ ਨੂੰ ਮਹਾਰਾਜ ਦੇ ਪ੍ਰਕਾਸ਼ ਇੱਥੇ ਹੋਣੇ ਹਨ। ਮਹਾਰਾਜ ਨੇ ਆਪਣੇ ਸਿੰਘਾਸਨਾਂ ਤੇ ਬਿਰਾਜਮਾਨ ਹੋਣਾ ਹੈ। ਆਪ ਦਰਸ਼ਨ ਕਰ ਰਹੇ ਹੋ ਇਸ ਦੀ ਬਾਹਰ ਦੀ ਤਿਆਰੀ, ਜੋ ਬਾਹਰ ਦੀ ਸਜਾਵਟ ਕੀਤੀ ਗਈ ਹੈ ਅਤੇ ਅੰਦਰ ਦੀ ਸਜਾਵਟ ਕੀਤੀ ਗਈ ਹੈ। ਆਪ ਦਰਸ਼ਨ ਕਰੋ ਅਤੇ ਵੀਡੀਓ ਹੋਰ ਲੋਕਾਂ ਤੱਕ, ਸੰਗਤਾਂ ਤੱਕ ਭੇਜੋ। ਤੇ ਇੱਕ ਹੋਰ ਬੇਨਤੀ ਆ, ਕੱਲ੍ਹ ਨੂੰ ਉਨੱਤੀ ਤਰੀਕ ਨੂੰ ਸਾਰਾ ਦਿਨ ਲਾਈਵ ਚੱਲਣਾ GURU RAKHA CHANNEL ਤੇ, ਆਪ ਲਾਈਵ ਦੇਖ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।